ਇਸ 65 ਸਾਲ ਦੀ ਔਰਤ ਦੇ ਉੱਪਰ ਪੁਲਿਸ ਆਫੀਸਰ ਆਪਣੀ ਬੰਦੂਕ ਤਾਣ ਦਿੰਦਾ ਹੈ, ਉਸ ਨੂੰ ਧੱਕੇ ਨਾਲ ਗੱਡੀ ਦੇ ਵਿੱਚੋਂ ਬੜੀ ਹੀ ਕਰੂਰਤਾ ਨਾਲ ਬਾਹਰ ਕੱਢਦਾ ਹੈ ਅਤੇ ਜ਼ਮੀਨ ਤੇ ਸਿੱਟ ਕੇ ਉਸ ਦੇ ਉੱਪਰ ਟੇਜ਼ਰ ਗਨ ਵੀ ਫਾਇਰ ਕਰ ਦਿੰਦਾ ਹੈ। ਟੇਜ਼ਰ ਗਨ ਯਾਨੀ ਕਿ ਇਲੈਕਟ੍ਰਿਕ ਗਨ, ਜਿਹੜੀ ਬਿਜਲੀ ਦਾ ਝਟਕਾ ਦਿੰਦੀ ਹੈ ਤੇ ਬੰਦਾ ਕੁਝ ਟਾਈਮ ਲਈ ਸੁੰਨ ਹੋ ਜਾਂਦਾ ਹੈ ਅਤੇ ਬਾਅਦ ਵਿੱਚ ਪੁਲਿਸ ਅਫਸਰ ਇਸ ਨੂੰ ਅਰੈਸਟ ਵੀ ਕਰ ਲੈਂਦਾ ਹੈ। ਪਰ ਇਹ ਸਾਰੀਆਂ ਚੀਜ਼ਾਂ ਕਰਨ ਦੇ ਪਿੱਛੇ ਜਿਹੜਾ ਕਾਰਨ ਸੀ ਨਾ, ਉਹ ਇੰਨਾ ਕੁ ਸਿਲੀ ਅਤੇ ਇੰਨਾ ਕੁ ਛੋਟਾ ਕਾਰਨ ਆ ਨਾ, ਤੁਸੀਂ ਸੁਣ ਕੇ ਕਹੋਗੇ, ਯਾਰ ਕਿਆ ਯਾਰ। ਤੇ ਕੀ ਹੋਇਆ, ਇਸ ਓਲਡ ਲੇਡੀ ਦੀ ਜਿਹੜੀ ਕਾਰ ਸੀ, ਉਸ ਕਾਰ ਦੀ ਟੇਲ ਲਾਈਟ ਟੁੱਟੀ ਹੋਈ ਸੀਗੀ। ਸੋ ਪੁਲਿਸ ਅਫਸਰ ਇਸ ਨੂੰ ਰੋਕ ਲੈਂਦਾ ਵਾ ਤੇ ਇਸ ਨੂੰ ਕਹਿੰਦਾ ਕਿ ਆਪਣੇ ਇੰਸ਼ੋਰੈਂਸ, ਲਾਇਸੈਂਸ ਵਗੈਰਾ ਸਾਰਾ ਕੁਝ ਚੈੱਕ ਕਰਾ ਦੇ। ਇਹ ਚੈੱਕ ਕਰਾ ਦਿੰਦੀ ਹੈ, ਬੜੀ ਹੀ ਨਿਮਰਤਾ ਦੇ ਨਾਲ ਇਹ ਵੀ ਵਰਤਾਓ ਕਰਦੀ ਹੈ ਪਹਿਲਾਂ, ਤੇ ਸਾਰਾ ਕੁਝ ਪੇਪਰ ਵਗੈਰਾ ਦੇਣ ਤੋਂ ਬਾਅਦ ਪੁਲਿਸ ਅਫਸਰ ਕਹਿੰਦਾ ਹੈ ਕਿ ਇਹ ਜਿਹੜੀ ਤੇਰੀ ਲਾਈਟ ਹੈ, ਇਹ 6 ਮਹੀਨੇ ਤੋਂ ਟੁੱਟੀ ਹੋਈ ਆ। ਜਦੋਂ ਤੂੰ ਰਾਤ ਨੂੰ ਬ੍ਰੇਕਾਂ ਮਾਰੇਂਗੀ ਤਾਂ ਜਿਹੜੀ ਤੇਰਾ ਲਾਈਟ ਦਾ ਅੰਦਰਲਾ ਬਲਬ ਆ ਚਿੱਟਾ, ਉਹ ਕਿਸੇ ਮਗਰਲੀ ਕਾਰ ਨੂੰ ਜਾਂ ਉਸ ਦੇ ਡਰਾਈਵਰ ਨੂੰ ਔਖਾ ਕਰ ਸਕਦਾ ਹੈ, ਉਹਨਾਂ ਨੂੰ ਦੇਖਣ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ ਤੇ ਜਿਹਦੇ ਨਾਲ ਐਕਸੀਡੈਂਟ ਹੋ ਸਕਦਾ ਹੈ। ਸੋ ਇਹ ਤੇਰੀ ਕਾਰ ਇਦਾਂ ਹੀ 6 ਮਹੀਨੇ ਤੋਂ ਘੁੰਮ ਰਹੀ ਹੈ, ਸੋ ਮੈਂ ਤੈਨੂੰ ਇਸ ਕਰਕੇ $80 ਦੀ ਟਿਕਟ ਕੱਟ ਰਿਹਾ ਵਾਂ, ਤੂੰ ਇਸ ਤੇ ਸਾਈਨ ਕਰ ਦੇ। ਇਹ ਓਲਡ ਲੇਡੀ ਕਹਿੰਦੀ ਕਿ ਮੈਂ ਇਸ ਨੂੰ ਸਹੀ ਕਰਵਾ ਲੂੰਗੀ, ਮੈਨੂੰ ਸਾਈਨ ਕਰਨ ਦੀ ਕੀ ਲੋੜ ਆ, ਵੀ ਤੂੰ ਟਿਕਟ ਕਿਉਂ ਕੱਟ ਰਿਹਾ ਵਾ, ਵੀ ਮੈਂ ਤਾਂ ਸਾਈਨ ਨਹੀਂ ਕਰਨਾ ਹੈਗਾ, ਵੀ ਮੈਨੂੰ ਲਾਈਟ ਨੂੰ ਠੀਕ ਕਰਾ ਲੂੰਗੀ। ਪਰ ਪੁਲਿਸ ਅਫਸਰ ਕਹਿੰਦਾ, ਨਹੀਂ, ਤੈਨੂੰ ਸਾਈਨ ਕਰਨਾ ਹੀ ਪੈਣਾ ਵਾ। ਇਹ ਓਲਡ ਲੇਡੀ ਕਹਿੰਦੀ ਹੈ ਕਿ ਨਹੀਂ, ਮੈਂ ਨਹੀਂ ਕਰਨਾ ਹੀ ਨਹੀਂ। ਜਦ ਪੁਲਿਸ ਅਫਸਰ ਕਹਿੰਦਾ ਕਿ ਚੱਲ ਠੀਕ ਆ, ਤੂੰ ਬਾਹਰ ਆ, ਤੈਨੂੰ ਅਰੈਸਟ ਕਰਨ ਲੱਗਿਆ। ਇਹ ਕਹਿੰਦੀ, ਨਹੀਂ, ਮੈਂ ਬਾਹਰ ਵੀ ਨਹੀਂ ਆਉਣਾ। ਤੇ ਪੁਲਿਸ ਅਫਸਰ ਕਹਿੰਦਾ, ਹੁਣ ਤੂੰ ਬਾਹਰ ਆ ਜਾ, ਵੀ ਮੈਨੂੰ ਕੋਈ ਹੋਰ ਸਟੈਪ ਨਾ ਚੱਕਣਾ ਪੈ ਜਾਵੇ। ਇਹ ਕਹਿੰਦੀ, ਨਹੀਂ, ਮੈਂ ਬਾਹਰ ਆਉਣਾ ਹੀ ਨਹੀਂ। ਤਾਂ ਫਿਰ ਇਹ ਆਪਣੀ ਗੱਡੀ ਨੂੰ ਭਜਾਉਣ ਲੱਗਦੀ ਹੈ ਤੇ ਮਗਰ ਇਹ ਪੁਲਿਸ ਅਫਸਰ ਆਪਣੀ ਗੱਡੀ ਦੇ ਵਿੱਚ ਬਹਿ ਕੇ ਇਸ ਦੇ ਮਗਰ ਗੱਡੀ ਲਾ ਲੈਂਦਾ ਹੈ ਅਤੇ ਇਸ ਨੂੰ ਰੋਕ ਲੈਂਦਾ ਹੈ। ਉਸ ਤੋਂ ਬਾਅਦ ਇਹ ਆਪਣੀ ਗਨ ਤਾਣਦਾ ਹੈ ਇਸ ਦੇ ਉੱਪਰ ਤੇ ਕਹਿੰਦਾ, ਜੇ ਤੂੰ ਹੁਣ ਨਾ ਬਾਹਰ ਆਈ, ਮੈਂ ਸ਼ੂਟ ਕਰ ਦੇਣਾ। ਤੇ ਇਹ ਔਰਤ ਆਪਣਾ ਗੇਟ ਖੋਲ੍ਹ ਦਿੰਦੀ ਹੈ। ਪੁਲਿਸ ਅਫਸਰ ਇਸ ਨੂੰ ਧੱਕੇ ਦੇ ਨਾਲ ਬਾਹਰ ਕੱਢ ਕੇ ਸੁੱਟ ਦਿੰਦਾ ਹੈ ਜ਼ਮੀਨ ਦੇ ਉੱਪਰ ਤੇ ਇਸ ਨੂੰ ਹੈਂਡਕਫ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਲੇਡੀ ਉਸ ਆਫੀਸਰ ਦੇ ਲੱਤਾਂ ਮਾਰਨ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਆਫੀਸਰ ਨੂੰ ਮਜਬੂਰੀ ਦੇ ਵਿੱਚ ਇਸ ਦੇ ਉੱਪਰ ਟੇਜ਼ਰ ਗਨ ਫਾਇਰ ਕਰਨੀ ਪੈ ਜਾਂਦੀ ਹੈ, ਜਿਸ ਦੇ ਨਾਲ ਇਸ ਔਰਤ ਨੂੰ ਝਟਕਾ ਮਿਲਦਾ ਹੈ ਅਤੇ ਫਿਰ ਪੁਲਿਸ ਅਫਸਰ ਇਸ ਨੂੰ ਅਰੈਸਟ ਕਰ ਲੈਂਦਾ ਹੈ। ਪਰ ਬਕਾਇਦਾ ਪੁਲਿਸ ਆਫੀਸਰ ਇਸ ਨੂੰ ਪੁੱਛਦਾ ਵੀ ਹੈ ਕਿ ਤੈਨੂੰ ਕਿਤੇ ਸੱਟ ਵਗੈਰਾ ਤਾਂ ਨਹੀਂ ਲੱਗੀ, ਅਤੇ ਹੈਂਡਕਫਸ ਲਗਾਉਣ ਤੋਂ ਬਾਅਦ ਜਦ ਹੀ ਪੁਲਿਸ ਅਫਸਰ ਇੱਕ ਐਂਬੂਲੈਂਸ ਨੂੰ ਫੋਨ ਵੀ ਕਰ ਦਿੰਦਾ ਹੈ ਤਾਂ ਕਿ ਜੇਕਰ ਕੋਈ ਮੇਜਰ ਪ੍ਰੋਬਲਮ ਆ ਗਈ ਹੋਵੇ, ਕੋਈ ਸੀਰੀਅਸ ਇਸ਼ੂ ਆ ਗਿਆ ਹੋਵੇ ਟੇਜ਼ਰ ਗਨ ਦੇ ਨਾਲ ਇਸ ਔਰਤ, ਕਿਉਂਕਿ ਉਮਰ ਵੱਧ ਆ, 65 ਏਜ ਦੀ ਸੀ, ਪਰ ਇਹ ਕਹਿੰਦੀ ਹੈ ਕਿ ਮੈਂ ਠੀਕ ਆ, ਤੇ ਪੁਲਿਸ ਅਫਸਰ ਇਸ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਥਾਣੇ ਲੈ ਜਾਂਦਾ ਵਾ।